ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜ਼ੀਆਂ ਸੂਈਆਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਹਾਂ ਬਾਈ ਤੁਹਾਡੇ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ, ਬਹੁਤ ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਨਿਰਮਲ ਸਿੰਘ ਜੀ, ਪਿੰਡ ਭਾਈ ਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ ਬਾਈ, ਨੇੜੇ ਪਿੰਡ ਬਾਈ?
ਨੇੜੇ ਸਲਾਬਪੁਰਾ ਰਹਿੰਦਾ ਜੀ ਤੇ ਰਾਮਪੁਰਾ ਫੂਲ।
ਮੋਬਾਈਲ ਨੰਬਰ ਬੋਲ ਦਿਓ।
9463842851 ਜੀ।
ਠੀਕ ਹੈ ਜੀ।
ਦੂਜਾ ਹੈਗਾ 707820605।
ਇਹ ਦੋਵੇਂ ਬਾਈ ਦੇ ਕੰਟੈਕਟ ਨੰਬਰ ਨੇ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਹੈ ਬਾਈ।
ਕਦੋਂ ਸੂਈ ਹੈ ਬਾਈ?
ਇਹ ਕੱਲ ਦੀ ਸੂਈ ਹੈ ਜੀ।
ਠੀਕ ਹੈ, ਬੱਚਾ ਕੀ ਹੈ ਬਾਈ ਮਗਰ?
ਵੱਛੀ ਹੈ ਜੀ ਮਗਰ।
ਵੱਛੀ ਚੰਗੀ ਹੈ ਨਾ?
ਹਾਂਜੀ, ਵੱਛੀ ਚੰਗੀ ਹੈ।
ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ, ਵੱਛੀ ਬਹੁਤ ਚੰਗੀ ਆ ਮਗਰ।
ਹਾਂਜੀ।
ਤੇ ਕਿੰਨੇ ਬੌਲੇ ਤੇ ਹੁਣ?
ਬੌਲਾ ਤਾਂ ਹਲੇ ਮਤਲਬ ਗਰਮੀ ਕਰਕੇ ਥੋੜਾ ਹੀ ਹੈ ਨਾ ਥੱਲੇ, ਐਵੇਂ ਆਪਾਂ ਬਾਹਲਾ ਕਹੀ ਜਾਈਏ, ਝੂਠ ਮਾਰੀ ਜਾਈਏ, ਕੋਈ ਫਾਇਦਾ ਨਹੀਂ। ਹਲੇ ਤਾਂ ਬੱਚੇ ਜੀ ਰਜਾਉਂਦੀਆਂ ਮੰਨ ਕੇ ਚੱਲ ਦੋਨੇ ਹੀ।
ਠੀਕ ਆ। ਠੀਕ ਆ ਬਾਈ।
ਤੇ ਊਂ ਚਵਾਈ ਚੁਈ ਸਾਫ ਹੈ ਜੀ।
ਤੇ ਉਹ ਠੀਕ ਆ ਬਾਈ, ਬਹੁਤ ਠੀਕ ਆ।
ਜੇਰ ਜੱਪੇ ਦੀ ਗਾਰੰਟੀ ਹੈ, ਜੇਰ ਦੀ ਭਾਰ ਦੀ ਗਾਰੰਟੀ।
ਖੋਲ ਲੈ ਬਾਈ, ਤੋਰ ਕੇ ਦਿਖਾ ਦੇ।
ਹਾਂਜੀ।
ਕੱਦ ਵੱਡ ਚੰਗਾ, ਪ੍ਰਿੰਟ ਪ੍ਰੁੰਟ ਚੰਗਾ, ਸੂਈ ਸੁਹਾਈ, ਬੱਚਾ ਮਗਰ ਵੱਛੀ ਆ ਬਾਈ।
ਆ ਜਾ।
ਤੇ ਗਰਮੀ ਦਾ ਕਰਕੇ ਬਾਈ ਕਹਿੰਦਾ ਥੋੜਾ ਜਿਹਾ ਸੂਈ ਥੋੜਾ ਕੱਲ ਹੀ ਸੂਈ ਆ ਨਾ ਬਾਈ?
ਕੱਲ ਸੂਈ ਹੈ ਜੀ, ਹਾਂ।
ਠੀਕ ਆ। ਬਾਕੀ ਸੇਵਾ ਸੂਆ ਹੋ ਬਈ, ਕਾੜੇ ਕੂੜੇ ਪੈਣਗੇ, ਦੁੱਧ ਚੰਗਾ ਦੇ ਦੂ ਤੇ ਤੋਰਾ ਤਾਰਾ ਚੰਗਾ ਕਰ।
ਤੇ ਦੁੱਧ ਤਾਂ ਜੀ 5-7 ਦਿਨਾਂ ਚ ਹਫ਼ਤੇ ਚ ਸਾਂਭ ਕੇ ਆਉਣਾ, ਐਵੇਂ ਆਪਾਂ ਅੱਜ ਹੀ ਝੂਠ ਮਾਰੀ ਜਾਓ ਕੀ ਫਾਇਦਾ।
ਠੀਕ ਆ ਬਾਈ।
ਹਲੇ ਤਾਂ ਬੱਚੇ ਜੇ ਰਜਾਉਂਦੇ ਥੋੜਾ ਥੋੜਾ ਚੋਣੇ ਆ।
ਤੇ ਕੀ ਮੁੱਲ ਆ ਬਾਈ ਇਹਦਾ?
ਇਹਦਾ ਮੁੱਲ 38,000 ਦੀ ਦੇ ਦਾਂਗੇ।
38,000 ਰੁਪਇਆ।
ਹਾਂਜੀ।
ਮਾਨਤਾਨ ਹੋ ਜੂ?
ਹਾਂਜੀ, ਮਾਣ ਤਾਨ ਕਰ ਦਾਂਗੇ ਜੀ।
ਠੀਕ ਆ, 38,000 ਰੁਪਇਆ ਮੁੱਲ ਆ ਬਾਈ। ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਕੱਦ ਚੰਗਾ, ਰੰਗ ਰੂਪ ਚੰਗਾ, ਬੱਚਾ ਮਗਰ ਵੱਛੀ ਆ, ਵੱਛੀ ਬੜੀ ਕੁਆਲਿਟੀ ਵਾਲੀ ਆ ਬਾਈ।
ਹਾਂਜੀ। ਹਾਂਜੀ, ਵੱਛੀ ਵੀ ਚੰਗੀ ਹੈ।
ਵੈੜ ਵੀ ਵੈਸੇ ਚੰਗੀ ਆ, ਥਾਣ ਥੁਣ ਨੇੜੇ।
ਹਾਂਜੀ, ਬੈੜ ਦੇ ਝੋਲੀ ਝੋਲੀ ਬਹੁਤ ਆ ਜੀ, ਐ ਨਹੀਂ ਗੱਲ ਕੋਈ। ਉਹ ਤਾਂ ਹਲੇ ਮਤਲਬ ਵੀ ਬੌਲਾ ਹਲੇ ਘੱਟ ਇਹਦੇ ਕੋਲੇ।
ਠੀਕ ਆ ਬਾਈ।
ਹਾਂਜੀ, ਹੁਣ ਝੋਲੀ ਝਾਲੀ ਬਹੁਤ ਐ, ਨਹੀਂ ਗੱਲ ਕੋਈ। ਇਹ ਕਿਹੜਾ ਕੋਈ ਐ ਵੀ ਬੈਠ ਤਾਂ ਦੁੱਧ ਵਾਲੀ ਝੋਲੀ ਝਾਲੀ ਪੂਰੀ ਹੈਗੀ।
ਠੀਕ ਠੀਕ ਆ ਬਾਈ।
ਹਾਂਜੀ, ਝੋਲੀ ਝਾਲੀ ਐ ਨਹੀਂ ਗੱਲ ਕੋਈ।
ਹਾਂ, ਅਡਰ ਚੰਗਾ ਹੈ।
ਹੂੰ।
ਠੀਕ ਹੈ ਬਾਈ, ਓਕੇ।
ਬਾਕੀ ਧਾਰਾਂ ਮਾਰ ਕੇ ਦਿਖਾ ਦਿੰਦੇ ਜੀ, ਕੋਈ ਨਹੀਂ ਮਾੜੀ।
ਠੀਕ ਆ, ਧਾਰਾਂ ਬਾਈ ਕਹਿੰਦਾ ਮਾਰ ਕੇ ਦਿਖਾ ਦੇ, ਕੋਈ ਚੱਕਰ ਨਹੀਂ। ਚਵਾਈ ਚੰਗੀ ਆ ਨਾ?
ਹਾਂਜੀ, ਚਵਾਈ ਬਹੁਤ ਚੰਗੀ ਜੀ।
ਠੀਕ ਆ, ਚਵਾਈ ਬਾਈ ਚੰਗੀ ਆ। ਲੈ ਕੱਲੀ ਕੱਲੀ ਧਾਰ ਆ, ਕਿਆ ਬਾਤ ਆ, ਚਵਾਈ ਬਹੁਤ ਚੰਗੀ ਆ।
ਚਵਾਈ ਤਾਂ ਪੂਰੀ ਚੰਗੀ ਜੀ। ਹਾਂਜੀ।
ਮਗਰ ਲੈ ਚੋਈ ਮਾਰ ਦੋ ਬਾਈ। ਲੈ ਬਾਈ, ਚਵਾਈ ਚੁਈ ਚੰਗੀ ਆ। ਮੁੱਲ ਇਹਦਾ 38,000 ਰੁਪਿਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ।
ਹਾਂਜੀ। ਹਾਂਜੀ।
ਬੱਚਾ ਮਗਰ ਵੱਛੀ, ਵੱਛੀ ਚੰਗੀ ਆ ਬਾਈ।
ਹਾਂਜੀ, ਬਾਕੀ ਆ ਕੇ ਅਗਲਾ ਪੂਰੀ ਤਸੱਲੀ ਕਰਕੇ ਲੈ ਕੇ ਜਾਵੇ ਜੀ, ਕੋਈ ਐ ਨਹੀਂ ਗੱਲ ਕੋਈ।
ਠੀਕ ਹੈ ਬਾਈ, ਓਕੇ।
ਹਾਂ ਵੀ ਤਸੱਲੀ ਕਰਕੇ।
ਅੱਗੇ ਵੀਰੇ 2 ਨੰਬਰ, ਕਿਹੜਾ ਸੂਆ ਸੂਈ ਬਈ?
ਇਹ ਪਹਿਲਾ ਸੂਆ ਸੂਈ ਜੀ।
ਕਦੋਂ ਸੂਈ ਹੈ ਬਈ?
ਇਹ ਅੱਜ ਤੀਜਾ ਦਿਨ ਹੈ ਜੀ ਸੂਈ ਨੂੰ।
ਬੱਚਾ ਕੀ ਹੈ ਬਾਈ?
ਵੱਛਾ ਜੀ ਇਹਦੇ ਮਗਰ।
ਤੇ ਕਿੰਨੇ ਕੁ ਬੌਲੇ ਤੇ ਹੁਣ?
ਬੌਲਾ ਹਲੇ ਬੱਚੇ ਦੇ ਥੱਲੇ ਵੀ 6-7 ਲੀਟਰ ਹੋ ਜੀ ਬੋਲਾ ਹਲੇ।
ਠੀਕ ਆ।
ਹਾਂਜੀ। ਪਹਿਲਾਂ ਨੂੰ ਬੈੜ ਆ, ਸੀਲ ਠੰਡੀ ਹੈਗੀ, ਰੰਗ ਪ੍ਰਿੰਟ ਬਥੇਰਾ ਚੰਗਾ ਜਨੀ।
ਖੋਲ। ਠੀਕ ਆ।
ਗਰਮੀ ਦਾ ਕਰਕੇ ਨਾ, ਗਰਮੀ ਚ ਸੂਈ ਕਰਕੇ ਥੋੜਾ ਜਿਹਾ ਬੋਲਾ ਉਹ ਘੱਟਾ ਵੀ ਆ ਜੂਗੀ, ਮਤਲਬ 5-10 ਦਿਨ ਸਾਹਮਣੇ ਪੈਣੀ ਆ।
ਓਕੇ, ਠੀਕ ਹੈ ਜੀ।
ਹਾਂਜੀ, ਉਹ ਤਾਂ ਬਰੀਡ ਵਾਲੀ ਬੈੜ ਤਾਂ।
ਖੋਲ ਦੋ, ਖੋਲ ਦੋ ਮਾੜੀ, ਤੋਰ ਕੇ ਦਿਖਾ ਦਈਏ। ਚਵਾਈ ਚੁਈ ਇਹਦੀ ਚੰਗੀ ਹੈ?
ਹਾਂ, ਚਵਾਈ ਚੂਈ ਬਾਹਲੀ ਚੰਗੀ ਹੈ ਜੀ।
ਠੀਕ ਆ। ਫੇਸ ਚੰਗਾ ਬਾਈ, ਪ੍ਰਿੰਟ ਪ੍ਰਿੰਟ ਕਰਮ ਵਾਲੀ ਦਾ ਚੰਗਾ ਗਾ, ਚਵਾਈ ਵੀ ਬਾਈ ਕਹਿੰਦਾ ਚੰਗੀ ਹੈ। ਮੁੱਲ ਕੀ ਆ ਬਾਈ ਇਹਦਾ?
ਇਹਦਾ ਵੀ 38,000 ਹੀ ਇਹਦਾ ਵੀ।
38,000 ਹੀ ਆ, ਮਾਨਤਾਨ ਹੋ ਜੂ ਬਾਈ?
ਹਾਂਜੀ, ਬਸ ਮਾੜਾ ਮੋਟਾ ਕਰ ਲਾਂਗੇ ਆਪਾਂ, ਮੁੱਲ ਜਮਾਂ ਜਾਇਜ਼ ਹੀ ਕਰਿਆ ਜੀ।
ਬਹੁਤ ਠੀਕ ਆ।
ਹਾਂਜੀ।
38,000 ਰੁਪਿਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚ ਉਹ ਮਾਨਤਾਨ ਜ਼ਰੂਰ ਹੋ ਜਾਊਗਾ। ਤੇ
ਬਾਕੀ ਪ੍ਰਿੰਟ ਪ੍ਰੁੰਟ ਬਹੁਤ ਸੋਹਣਾ ਜੀ, ਗਾਂ ਨੂੰ ਵੀ ਵਧਣ ਵਾਲੀ ਬੈੜ। ਜਿਵੇਂ ਹੁਣ ਮੀਂਹ ਪੈ ਗਿਆ ਜੀ, ਹੁਣ ਮਤਲਬ ਮੌਸਮ ਦਾ ਫਰਕ ਪੈ ਗਿਆ, ਦੁੱਧ 'ਚ ਵੱਟਾ ਪੈ ਜਾਣਾ ਜੀ।
ਹਾਂ, ਪ੍ਰਿੰਟ ਚੰਗਾ ਬਾਈ।
ਪਹਿਲਾਂ ਗਰਮੀ ਵਾਲੀ ਸੀਗੀ।
ਗਰਮੀ ਹਾਈ ਵਾਲੀ ਸੀ ਬਾਈ।
ਹਾਂਜੀ।
ਥਣ ਬਾਈ ਨੇੜੇ ਤੋਂ ਚੈੱਕ ਕਰਵਾ ਵਾਲੇ ਸੋਹਣੇ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ।
ਮੈਂ ਕਿਹਾ ਪੂਰੀ ਠੰਡੀ ਹੈ ਜੀ, ਨਹੀਂ ਪਹਿਲਾਂ ਵਾਲਾ ਕੰਮ, ਸ਼ੱਕ ਤੋਂ ਬਿਨਾਂ ਬੱਚਾ ਨਹੀਂ ਬਹਿ, ਕੋਈ ਚੱਕਰ ਨਹੀਂ।
ਅੱਛਾ, ਠੀਕ ਆ ਬਾਈ।
ਹਾਂਜੀ। ਹਾਂ, ਚਵਾਈ ਦੇਖ ਲਓ ਜੀ।
ਚਵਾਈ ਚੰਗੀ ਆ ਨਾ ਯਾਰ।
ਚਵਾਈ ਬਹੁਤ ਚੰਗੀ ਜੀ।
ਲੈ ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਨਹੀਂ।
ਆਹ ਮਗਰਲੇ ਥਣਾਂ ਜੀ ਦੇਖ ਲਓ ਜੀ।
ਉਹ ਚੱਕ ਕੇ ਖੜ ਗਈ ਲੈ ਕਰਮ ਵਾਲੀ।
ਬਾਹਲੀ ਸੀਲ ਹੈ ਜੀ। ਬਾਕੀ ਥਣ ਥੁਣ ਬਹੁਤ ਚੰਗਾ ਲੱਗਿਆ ਜੀ, ਐ ਕੋਈ ਗੱਲ ਵੀ ਜਿਵੇਂ ਪਹਿਲਾਂ ਨਾਲੋਂ ਵੀ ਚੂਚੀਆਂ ਥਣ।
ਓਕੇ ਆ ਬਾਈ। ਹਾਂਜੀ, ਥਣ ਚੰਗੇ ਬਾਈ, ਸਹੀ ਗੱਲ ਆ।
ਬਾਕੀ ਆਹ ਰੇਟ ਨਹੀਂ ਇੰਨਾ ਕੋਈ ਆਪਣਾ ਕਰਦਾ ਜੀ ਕੋਈ।
ਹਾਂ, ਮੁੱਲ 38,000 ਰੁਪਇਆ, ਮਾਨਤਾਨ ਜ਼ਰੂਰ ਹੋ ਜਾਊ।
ਹਾਂ, ਪੂਰੀ।
ਕਿਸੇ ਵੀਰ ਨੂੰ ਦੋਵੇਂ ਨਗਾਂ ਚੋਂ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਵੀਰੇ।